Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਤੇ YouTube channel music teacher ਤੇ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਗੁਰੂ ਸਾਹਿਬ ਕਿਰਪਾ ਕਰਨ, ਆਪ ਸਭਨਾਂ ਨੂੰ kirtan ਦੀਆਂ ਅਨਮੋਲ ਦਾਤਾਂ ਬਖਸ਼ਿਸ਼ ਕਰਨ। ਅੱਜ ਆਪਾਂ ਉਸ ਢੰਗ ਤਰੀਕੇ ਬਾਰੇ ਗੱਲ ਕਰ ਰਹੇ ਹਾਂ ਜਿਸ ਦੀ ਆਮ ਕਰਕੇ ਹਰੇਕ ਜਿਹੜਾ ਵੀ ਸੰਗੀਤ ਸਿੱਖਣ ਵਾਲਾ ਹੈ ਜਾਂ ਗਾਇਨ ਕਰਨ ਵਾਲਾ ਹੈ, ਉਹਦੇ ਦਿਮਾਗ ਦੇ ਵਿੱਚ ਇਹ ਸਵਾਲ ਹੁੰਦਾ ਹੈ ਕਿ ਗਲੇ ਨਾਲ ਕਿਸ ਤਰ੍ਹਾਂ ਗਾਣਾ ਹੈ, ਛਾਤੀ ਨਾਲ ਕਿਸ ਤਰ੍ਹਾਂ ਗਾਣਾ ਹੈ, ਪੇਟ ਨਾਲ ਕਿਸ ਤਰ੍ਹਾਂ ਗਾਣਾ ਹੈ, ਉਹਦੇ ਢੰਗ ਤਰੀਕੇ ਕੀ ਨੇ, ਵੋਕਲ ਦਾ ਰਿਆਜ਼ ਹੈ ਜਿਹੜਾ ਉਹ ਕਿਸ ਤਰ੍ਹਾਂ ਕੀਤਾ ਜਾਏ ਵੀ ਸਾਨੂੰ ਪਤਾ ਲੱਗੇ ਵੀ ਸਾਡੇ ਆਵਾਜ਼ ਜਿਹੜੀ ਹੈ ਪੇਟ ਤੋਂ ਆ ਰਹੀ ਹੈ। ਕਿਉਂਕਿ ਜੇ ਅਸੀਂ ਜ਼ਿਆਦਾਤਰ ਗਲੇ ਦੀ ਵਰਤੋਂ ਕਰਦੇ ਹਾਂ ਤੇ ਉਹ ਆਵਾਜ਼ ਹੈ ਜਿਹੜੀ ਜਾਂ ਤਾਂ ਖਰਾਸ਼ ਵਾਲੀ ਆਵਾਜ਼ ਆਏਗੀ ਜਾਂ ਫਿਰ ਖੁਰਦਰੀ ਆਵਾਜ਼ ਆਏਗੀ, ਆਵਾਜ਼ ਵਿੱਚ ਰਸ ਨਹੀਂ ਆਏਗਾ। ਜਦੋਂ ਤੱਕ ਅਸੀਂ ਰਿਆਜ਼ ਹੈ ਜਿਹੜਾ ਉਹ ਪ੍ਰੋਪਰ ਤਰੀਕੇ ਦੇ ਨਾਲ ਅਸੀਂ ਛਾਤੀ ਦਾ ਰਿਆਜ਼ ਤੇ ਪੇਟ ਦਾ ਰਿਆਜ਼ ਅਸੀਂ ਪ੍ਰੋਪਰ ਨਹੀਂ ਕਰਦੇ। ਇਸ ਕਰਕੇ ਅੱਜ ਮੈਂ ਚਾਰ ਪੰਜ ਤਰੀਕੇ ਆਪ ਜੀ ਨੂੰ ਦੱਸਾਂਗਾ ਜਿਹਦੇ ਨਾਲ ਆਪ ਜੀ ਦੇ ਗਲੇ ਦੇ ਸੁਰ ਅਤੇ ਛਾਤੀ ਦੇ ਸੁਰ ਤੇ ਪੇਟ ਦੇ ਸੁਰ ਇੱਕੋ ਜਿਹੇ ਹੋ ਜਾਣਗੇ ਅਤੇ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਸੁਰਾਂ ਦੇ ਵਿੱਚ ਮਿਠਾਸ ਵਿੱਚ ਗਾਣਾ ਆਪ ਜੀ ਸਿੱਖ ਜਾਓਗੇ। ਕੋਈ ਵੀ ਸ਼ਬਦ ਪੜ੍ਹਨਾ ਹੈ, ਜਿਵੇਂ ਮੰਨ ਲਓ ਉਤਲੀਆਂ ਸੁਰਾਂ ਦੇ ਉੱਤੇ ਆਪ ਜੀ ਨੇ ਕੋਈ ਸ਼ਬਦ ਗਾਇਨ ਕਰਨਾ ਤਾਂ ਆਪ ਜੀ ਦੀ ਆਵਾਜ਼ ਫਟ ਜਾਂਦੀ ਹੋਏਗੀ ਜਾਂ ਪਹੁੰਚਦੀ ਨਹੀਂ ਹੋਏਗੀ। ਜਿਹੜੇ ਰਿਆਜ਼ ਨਹੀਂ ਕਰਦੇ ਉਹਨਾਂ ਦੀ ਆਮ ਤੌਰ ਦੇ ਉੱਤੇ ਉਤਲੇ ਸੁਰਾਂ ਦੇ ਉੱਤੇ ਤਾਰ ਸਪਤਕ ਵਿੱਚ ਆਵਾਜ਼ ਫੜਦੀ ਹੁੰਦੀ ਹੈ ਜਾਂ ਆਵਾਜ਼ਾਂ ਖੁਰਦਰੀਆਂ ਹੋ ਜਾਂਦੀਆਂ ਨੇ। ਦੇਖੋ ਵੀਰੋ ਤੇ ਭੈਣੋ, ਆਪਾਂ ਜਦੋਂ ਰਿਆਜ਼ ਕਰਾਂਗੇ ਸਹੀ ਤਰੀਕੇ ਦੇ ਨਾਲ, ਟੈਕਨੋਲੋਜੀ ਸਹੀ ਤਕਨੀਕ ਵਰਤੀ ਜਾਵੇ ਗਾਣ ਦੇ ਵਿੱਚ, ਟੈਕਨੀਕ ਸਹੀ ਹੋਣੀ ਚਾਹੀਦੀ ਹੈ, ਤਾਂ ਆਪ ਜੀ ਸੁੰਦਰ ਤਰੀਕੇ ਨਾਲ ਤਾਂ ਹੀ ਗਾ ਸਕਦੇ ਹੋ। ਅਜੇ ਸਿਰਫ ਤੁਸੀਂ ਗਾ ਰਹੇ ਹੋ, ਟੈਕਨੀਕ ਨਾਲ ਨਹੀਂ ਗਾ ਰਹੇ, ਜਿਸ ਕਰਕੇ ਤੁਹਾਡੀ ਆਵਾਜ਼ ਜਿਹੜੀ ਉੱਪਰਲੇ ਸੁਰਾਂ ਦੇ ਉੱਤੇ ਜਾ ਕੇ ਨਹੀਂ ਲੱਗਦੀ। ਇਹ ਪ੍ਰੋਬਲਮ ਉਹਨਾਂ ਨੂੰ ਹੀ ਆਉਂਦੀ ਹੈ ਜਿਹੜੇ ਬੰਨਵੇਂ ਰੂਪ ਦੇ ਵਿੱਚ ਰਿਆਜ਼ ਨਹੀਂ ਕਰਦੇ। ਇਹ ਬਿਲਕੁਲ ਉਸੇ ਤਰ੍ਹਾਂ ਹੁੰਦਾ ਹੈ ਜਿਸ ਤਰ੍ਹਾਂ ਕੋਈ ਸਿੱਧਾ ਹੀ ਟਰੈਕ ਦੇ ਉੱਤੇ ਦੌੜਨਾ ਸ਼ੁਰੂ ਕਰ ਦਿੰਦਾ ਪਰ ਉਹ ਰੋਜ਼ ਦੀ ਜਿਹੜੀ ਉਹਦੀ ਪ੍ਰੈਕਟਿਸ ਆ ਉਹ ਨਹੀਂ ਹੁੰਦੀ। ਇਸ ਤਰ੍ਹਾਂ ਜਿਹੜਾ ਪ੍ਰੈਕਟਿਸ ਕਰਨ ਵਾਲਾ ਦੌੜੇਗਾ ਉਹਦੇ ਸਟੈਮਿਨਾ ਅਤੇ ਉਹਦੇ ਦੌੜਨ ਵਿੱਚ ਹਮੇਸ਼ਾ ਫਰਕ ਹੋਏਗਾ। ਜੇ ਅਸੀਂ ਪਹਿਲੀ ਵਾਰ ਜਾ ਕੇ ਉਹਦਾ ਮੁਕਾਬਲਾ ਕਰਾਂਗੇ ਤਾਂ ਅਸੀਂ ਨਹੀਂ ਕਰ ਸਕਾਂਗੇ। ਬਿਲਕੁਲ ਉਸੇ ਤਰ੍ਹਾਂ ਗਾਇਨ ਦੇ ਵਿੱਚ ਬਿਲਕੁਲ ਇਸੇ ਤਰ੍ਹਾਂ ਹੁੰਦਾ ਹੈ ਕਿ ਅਸੀਂ ਰੋਜ਼ ਦੇਖਣਾ ਹੁੰਦਾ ਹੈ ਕਿ ਸਾਡੇ ਕਿਹੜੇ ਸੁਰ ਗਲੇ ਤੋਂ ਆ ਰਹੇ ਨੇ, ਕਿਸ ਤਰ੍ਹਾਂ ਦਾ ਅਸੀਂ ਰਿਆਜ਼ ਕਰਨਾ ਹੈ, ਕਿਹੜਾ ਤਰੀਕਾ ਵਰਤੀਏ ਕਿ ਸਾਡੀ ਛਾਤੀ ਦੇ ਵਿੱਚੋਂ ਆਵਾਜ਼ ਆਉਣ ਲੱਗ ਜਾਏ, ਛਾਤੀ ਦੇ ਸੁਰ ਜਿਹੜੇ ਖੁੱਲ੍ਹਣੇ ਸ਼ੁਰੂ ਹੋ ਜਾਣ, ਪੇਟ ਦੇ ਸੁਰ ਜਿਹੜੇ ਨੇ ਉਹ ਖੁੱਲ੍ਹਣੇ ਸ਼ੁਰੂ ਹੋ ਜਾਣ। ਅੱਜ ਮੈਂ ਚਾਰ ਪੰਜ ਤਰੀਕੇ ਦੱਸਾਂਗਾ, ਵੀਡੀਓ ਨੂੰ ਸ਼ੁਰੂ ਤੋਂ ਅੰਤ ਤੱਕ ਦੇਖਣਾ।
ਇਹ ਵੀਡੀਓ ਆਪ ਜੀ ਲਈ ਬਹੁਤ ਲਾਹੇਵੰਦ ਹੋਏਗੀ ਜਿਹੜੇ ਜਿਨ੍ਹਾਂ ਨੂੰ ਪੇਟ ਤੋਂ ਗਾਣਾ ਨਹੀਂ ਆਉਂਦਾ। ਇਸ ਕਰਕੇ ਮੈਂ ਖਾਸ ਤੌਰ ਤੇ ਵੀਡੀਓ ਲੈ ਕੇ ਆਇਆ। ਕਈ ਵਿਦਿਆਰਥੀ ਇਹ ਸਵਾਲ ਕਰਦੇ ਨੇ ਕਿ ਪੇਟ ਤੋਂ ਕਿਸ ਤਰੀਕੇ ਨਾਲ ਗਾਇਆ ਜਾਂਦਾ ਹੈ ਜਾਂ ਸ਼ਬਦ ਗਾਣ ਲੱਗੇ ਸਾਡੀ ਆਵਾਜ਼ ਫਟ ਜਾਂਦੀ ਹੈ ਜਾਂ ਖੁਰਦਰੀ ਹੋ ਜਾਂਦੀ ਹੈ। ਅੱਜ ਮੈਂ ਚਾਰ ਪੰਜ ਤਰੀਕੇ harmonium ਦੇ ਉੱਤੇ ਆਪ ਜੀ ਨੂੰ ਦੱਸਾਂਗਾ ਆਪ ਜੀ ਨੇ ਪ੍ਰੈਕਟਿਸ ਕਿੱਦਾਂ ਕਰਨੀ ਹੈ, ਤਾਂ ਕਿ ਆਪ ਜੀ ਦੀ ਜਿਹੜੀ ਆਵਾਜ਼ ਹੈ ਉਹ ਗਲੇ ਤੋਂ ਇਲਾਵਾ ਛਾਤੀ ਤੋਂ ਤੇ ਪੇਟ ਚੋਂ ਆਉਣ ਲੱਗ ਜਾਏ। ਮੈਂ ਪਹਿਲਾਂ ਵੀ ਕਈ ਟੈਕਨੀਕ ਵੋਕਲ ਦੀਆਂ ਪਹਿਲਾਂ ਵੀ ਪਾਈਆਂ ਨੇ, ਪਰ ਇਹ ਟੈਕਨੀਕ ਜਿਹੜੀ ਸਭ ਤੋਂ ਵਧੀਆ ਟੈਕਨੀਕ ਹੋਏਗੀ ਪੇਟ ਤੋਂ ਗਾਣ ਦੀ। ਦੇਖੋ, ਸਭ ਤੋਂ ਵਧੀਆ ਤਰੀਕਾ ਹੈ, ਸਭ ਤੋਂ ਪਹਿਲਾਂ ਤਾਂ ਤੁਸੀਂ ਜੇ ਆਪਣੇ ਗਲੇ ਦੇ ਵਿੱਚੋਂ ਆਵਾਜ਼ ਲਾਉਂਦੇ ਤਾਂ ਇਦਾਂ ਦੀ ਹੁੰਦੀ ਹੈ, ਸਾ ਸਾ। ਦੇਖੋ, ਇਹ ਸਿਰਫ ਗਲੇ ਦੀ ਸਾਊਂਡ ਹੈ, ਸਾ। ਹੁਣ ਮੈਂ ਨਾਲ ਛਾਤੀ ਦੀ ਆਵਾਜ਼ ਵਰਤ ਰਿਹਾ, ਤੁਹਾਨੂੰ ਫਰਕ ਲੱਗੇਗਾ। ਸਾ, ਇਹ ਛਾਤੀ ਦਾ ਜ਼ੋਰ ਭਰਿਆ ਮੈਂ, ਸਾ। ਹੁਣ ਮੈਂ ਪੇਟ ਦਾ ਜ਼ੋਰ ਭਰ ਰਿਹਾ, ਸਾ। ਇਹ ਹੈ ਪੇਟ, ਛਾਤੀ ਤੇ ਗਲਾ, ਤਿੰਨੋਂ ਤਰੀਕੇ ਨਾਲ ਮੈਂ ਇਨ ਇਸ ਸੁਰ ਨੂੰ ਲਗਾਇਆ ਜਿਸ ਤਰ੍ਹਾਂ ਆਪ ਜੀ ਨੇ ਹੁਣੇ ਸੁਣਿਆ, ਤਾਂ ਫਰਕ ਹੈ। ਤਾਂ ਜਦੋਂ ਆਪਾਂ ਸ਼ਬਦ ਵੀ ਪੜ੍ਹਦੇ ਹਾਂ ਤਾਂ ਉਤਲੀਆਂ ਸੁਰਾਂ ਦੇ ਉੱਤੇ ਜਾ ਕੇ ਕਈ ਵਾਰੀ ਆਵਾਜ਼ ਫਟਦੀ ਹੈ ਜਾਂ ਜਾਂ ਪੇਟ ਤੋਂ ਗਾਣਾ ਨਾ ਕਰਕੇ ਲਗਾਤਾਰ ਗਲੇ ਦੀ ਵਰਤੋਂ ਕਰਨ ਕਰਕੇ ਸਾਡੀ ਆਵਾਜ਼ ਨਹੀਂ ਨਿਕਲ ਪਾਉਂਦੀ। ਆਓ ਆਪਾਂ ਸਾਰੇ ਸਿੱਖਾਂਗੇ ਕਿ ਆਪਾਂ ਛਾਤੀ ਦੀ ਵਰਤੋਂ ਕਿੱਦਾਂ ਕਰਨੀ ਹੈ। ਦੇਖੋ, ਸਭ ਤੋਂ ਪਹਿਲਾਂ ਤੁਸੀਂ ਸੁਰਾਂ ਦੇ ਉੱਤੇ, ਜਿਹੜੀਆਂ ਸੁਰਾਂ ਦੇ ਉੱਤੇ ਤੁਸੀਂ ਸਾਰੇ ਗਾਮਾ ਪਾ ਧਾ ਨਹੀਂ ਬੋਲਦੇ ਹੋ, ਮੰਨ ਲਓ ਆਏ ਸਾ ਰੇ ਗਾ ਮਾ ਪਾ ਧਾ ਨੀ ਸਾ ਨੀ ਧਾ ਪਾ ਮਾ ਗਾ ਰੇ ਸਾ, ਇਹ ਜਿਹੜੀਆਂ ਮੈਂ ਸਰਗਮ ਬੋਲੀ ਹੈ, ਇਹਨੂੰ ਸਭ ਤੋਂ ਪਹਿਲਾਂ ਤੁਸੀਂ ਸਾ ਤੋਂ ਲੈ ਕੇ ਸਾ, ਸਾ ਤੋਂ ਲੈ ਕੇ ਸਾ, ਕੀ ਕਰਨਾ ਹੈ ਕਿ ਸਭ ਤੋਂ ਪਹਿਲਾਂ ਤੁਸੀਂ ਇਸ ਸਰਗਮ ਦਾ ਰਿਆਜ਼ ਹੈ ਜਿਹੜਾ ਉਹ ਇੱਕ ਸਾਹ ਦੇ ਵਿੱਚ ਕਰਨਾ ਹੈ। ਪੇਟ ਤੁਹਾਡਾ, ਪੇਟ ਤੇ ਛਾਤੀ ਹਵਾ ਨਾਲ ਭਰੇ ਹੋਣੇ ਚਾਹੀਦੇ ਨੇ, ਖਾਲੀ ਨਹੀਂ ਹੋਣੇ ਚਾਹੀਦੇ। ਮਤਲਬ ਸਾਹ ਖਿੱਚਣਾ ਹੈ, ਸਾਹ ਖਿੱਚ ਕੇ ਸਾ ਰੇ ਗਾ ਮਾ ਪਾ ਧਾ ਨੀ ਸਾ ਸਾ ਨੀ ਧਾ ਪਾ ਮਾ ਗਾ ਰੇ ਸਾ, ਇੱਥੇ ਸਾ ਤੇ ਰੁਕ ਜਾਣਾ, ਉਦੋਂ ਤੱਕ ਰੁਕੇ ਰਹਿਣਾ ਜਦ ਤੱਕ ਤੁਹਾਡੇ ਅੰਦਰਲੀ ਪੇਟ ਦੀ ਹਵਾ ਖਾਲੀ ਨਹੀਂ ਹੋ ਜਾਂਦੀ। ਇੱਕ ਤਰੀਕਾ ਤਾਂ ਇਹ ਹੈ, ਦੂਜਾ ਤਰੀਕਾ ਉਸ ਤੋਂ ਹੋਰ ਵਧੀਆ ਹੈ। ਦੇਖੋ ਤਰੀਕਾ ਕੀ ਹੈ, ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ ਹੈ, ਆਕਾਰ ਦਾ ਰਿਆਜ਼ ਕਰਨਾ ਹੈ। ਆਕਾਰ ਕਿੱਦਾਂ? ਤੀਜੀ ਸਰਗਮ ਨੂੰ ਲੈ ਲੈਣਾ, ਤੀਜੀ ਸਰਗਮ ਨੂੰ ਲੈ ਕੇ ਫਿਰ ਉਹਦੇ ਵਿੱਚ ਸੁਰਾਂ ਦਾ ਰਿਆਜ਼ ਤੇ ਆਕਾਰ ਦਾ ਰਿਆਜ਼ ਕਰਨਾ ਹੈ। ਉਹਦੇ ਨਾਲ ਤੁਹਾਡੀ ਛਾਤੀ ਦੇ ਸੁਰ ਖੁੱਲਣਗੇ ਆਕਾਰ ਦੇ ਨਾਲ, ਠੀਕ ਹੈ। ਦੇਖੋ ਕਿੱਦਾਂ, ਸਾ ਰੇ ਗਾ ਰੇ ਗਾ ਮਾ ਗਾ ਮਾ ਪਾ ਮਾ ਪਾ ਧਾ ਪਾ ਧਾ ਨੀ ਧਾ ਨੀ ਸਾ ਸਾ ਨੀ ਧਾ ਨੀ ਧਾ ਪਾ ਧਾ ਪਾ ਮਾ ਪਾ ਮਾ ਗਾ ਮਾ ਗਾ ਰੇ ਗਾ ਰੇ ਸਾ। ਤਰੀਕਾ ਉਹੀ ਹੈ ਵੀ ਤੁਸੀਂ ਆਪਣਾ ਪੇਟ ਤੇ ਛਾਤੀ ਸਾਹ ਨਾਲ ਭਰ ਕੇ ਰੱਖਣੇ ਨੇ, ਹਵਾ ਨਾਲ ਭਰ ਕੇ ਰੱਖਣੇ, ਠੀਕ ਹੈ। ਕੀ ਕਰਨਾ ਹੈ? ਆ ਇਹ ਤੁਸੀਂ ਇੱਕ ਵਾਰੀ ਕਰੋਗੇ ਤਾਂ ਤੁਹਾਡਾ ਸਾਹ ਹੈ ਜਿਹੜਾ ਉਹ ਖਤਮ ਹੋ ਜਾਏਗਾ ਪੇਟ ਦੇ ਵਿੱਚੋਂ ਇੱਕ ਪਲਟੇ ਨਾਲ ਹੀ। ਤਾਂ ਹੁਣ ਇਹ ਹੈ ਤਰੀਕਾ ਛਾਤੀ ਤੋਂ ਰਿਆਜ਼ ਕਰਨ ਦਾ। ਤੇ ਹੁਣ ਤੀਜਾ ਤਰੀਕਾ ਜਿਹੜਾ ਸਭ ਤੋਂ ਬੈਸਟ ਤਰੀਕਾ ਹੈ, ਉਹ ਹੈ harmonium ਦੇ ਉੱਤੇ ਗੱਲਾਂ ਕਰਨੀਆਂ। ਗੱਲ ਗੱਲ ਕਰਨ ਤੋਂ ਮਤਲਬ ਹੈ ਵੀ ਸ਼ਬਦ ਨਹੀਂ ਪੜ੍ਹਨਾ, ਰੂਟੀਨ ਦੀਆਂ ਗੱਲਾਂ ਕਰਨੀਆਂ। ਜਿਵੇਂ ਕੋਈ ਵੀ ਗੱਲ ਕਹਿਣੀ ਹੈ, ਜਿਵੇਂ ਜਿਵੇਂ ਮੰਨ ਲਈਏ ਆਪਾਂ ਕਹਿ ਦਈਏ ਸਾ, ਮੇਰੀ ਆਵਾਜ਼ ਸਾ ਤੇ ਨਹੀਂ ਲੱਗ ਰਹੀ ਹੈ। ਇਹ ਸਾਰੀ ਲਾਈਨ ਤੁਸੀਂ ਸਾ ਤੇ ਹੀ ਬੋਲਣੀ ਹੈ। ਮੇਰੀ ਆਵਾਜ਼ ਸਾ ਤੇ ਨਹੀਂ ਲੱਗ ਰਹੀ ਹੈ। ਹੁਣ ਮੇਰਾ ਮੇਰੀ ਆਵਾਜ਼ ਰੇ ਤੇ ਲੱਗ ਰਹੀ ਹੈ। ਬਦਲੀ ਜਾਣਾ ਹੈ, ਜੋ ਮਰਜ਼ੀ ਤੁਹਾਡੇ ਮਨ ਚ ਆਵੇ ਤੁਸੀਂ ਉਹੀ ਬੋਲੋ, ਪਰ ਸੁਰ ਦੇ ਵਿੱਚ ਬੋਲੋ। ਦੇਖੋ, ਗਾ ਬਹੁਤ ਹੀ ਖੁੱਲਾ ਸਵਰ ਹੈ, ਜਿਸ ਨੂੰ ਲਗਾਉਣ ਨਾਲ ਤੁਹਾਡੇ ਛਾਤੀ ਦੀ ਆਵਾਜ਼ ਖੁੱਲ ਜਾਂਦੀ ਹੈ। ਉਸ ਤੋਂ ਬਾਅਦ ਮਾ ਆ ਜਾਂਦਾ, ਮਾਂ ਨੂੰ ਦਬਾ ਕੇ। ਮਾਂ ਜਿਹੜਾ ਹੈ ਨਾਸਿਕਾ ਦਾ ਸਵਰ ਹੈ ਅਤੇ ਇਸ ਸਵਰ ਨੂੰ ਲਗਾਉਣ ਦੇ ਨਾਲ ਤੁਹਾਡੇ ਨੱਕ ਦੇ ਸਵਰ ਸ਼ੁੱਧ ਹੁੰਦੇ ਹਨ, ਠੀਕ ਹੈ। ਉਸੇ ਤਰ੍ਹਾਂ ਪਾ ਤੇ ਕੁਝ ਹੋਰ, ਧਾ ਤੇ ਕੁਝ ਹੋਰ, ਨੀ ਤੇ ਕੁਝ ਹੋਰ, ਠੀਕ ਹੈ। ਸਭ ਤੋਂ ਉੱਪਰ ਉੱਪਰਲਾ ਸੁਰ ਲਾਸਟ ਸਾ, ਇਹਦੇ ਉੱਤੇ ਵੀ ਗੱਲ ਕਰਨੀ ਹੈ। ਕਿਵੇਂ? ਸਾ ਨੀ, ਬਹੁਤ ਵਧੀਆ, ਨੀ ਧਾ, ਧਾ ਦੇ ਉੱਤੇ ਆਵਾਜ਼ ਲਗਾ ਕੇ ਪਾ, ਪਾ ਦੇ ਉੱਤੇ ਬੇਸੁਰਾ ਨਹੀਂ ਹੋਣਾ, ਮਾ, ਕੁਝ ਵੀ ਤੁਸੀਂ ਸੁਰਾਂ ਦੇ ਉੱਤੇ ਸੁਰਾਂ ਦੇ ਨਾਲ ਗੱਲਾਂ ਕਰਨੀਆਂ ਸਿੱਖ ਜਾਓ। ਕੁਝ ਵੀ ਕੋਈ ਵੀ ਗੱਲ ਕਿਸੇ ਨੂੰ ਕਹਿਣੀ ਹੈ ਤਾਂ ਸੁਰ ਦੇ ਵਿੱਚ ਕਹਿਣੀ ਹੈ, ਠੀਕ ਹੈ। ਤੁਸੀਂ ਦੇਖਿਆ ਹੋਣਾ ਜਿਹੜੇ ਵੱਡੇ ਵੱਡੇ ਸਿੰਗਰ ਨੇ, ਸੋਨੂ ਨਿਗਮ ਹੈ, ਲਤਾ ਮੰਗੇਸ਼ਕਰ ਹੈ, ਉਹ ਜਦੋਂ ਗੱਲ ਵੀ ਕਰਦੇ ਨੇ ਨਾ ਤਾਂ ਉਹ ਉਸੇ ਤਰ੍ਹਾਂ ਹੀ ਕਰਦੇ ਨੇ ਜਿਸ ਤਰ੍ਹਾਂ ਐਵੇਂ ਲੱਗੇਗਾ ਜਿਵੇਂ ਗਾ ਰਹੇ ਹੁੰਦੇ ਨੇ। ਕਈ ਰਾਗੀ ਸਾਹਿਬਾਨ ਨੇ ਜਿਨ੍ਹਾਂ ਦੀ ਆਵਾਜ਼ ਬੜੀ ਮਿੱਠੀ ਪਿਆਰੀ ਹੈ, ਜਦੋਂ ਗੱਲ ਕਰਦੇ ਨੇ ਤਾਂ ਇਦਾਂ ਹੀ ਲੱਗਦਾ ਹੈ ਕਿ ਜਿਵੇਂ ਉਹ ਗਾ ਰਹੇ ਹੁੰਦੇ ਨੇ, ਸ਼ਬਦ ਪੜ੍ਹ ਰਹੇ ਹੁੰਦੇ ਨੇ। ਉਸੇ ਤਰ੍ਹਾਂ ਆਪ ਜੀ ਨੇ ਸੁਰਾਂ ਦੇ ਉੱਤੇ ਗੱਲ ਕਰਨੀ ਸਿੱਖਣੀ ਹੈ, ਠੀਕ ਹੈ। ਅੱਜ ਮੇਰਾ ਗਲਾ ਖਰਾਬ ਹੈ, ਮੈਂ ਜ਼ਿਆਦਾ ਉੱਚੀ ਨਹੀਂ ਬੋਲ ਸਕਦਾ, ਇਸ ਕਰਕੇ ਤੁਸੀਂ ਆਰਾਮ ਨਾਲ ਗੱਲ ਕਰੋ, ਠੀਕ ਹੈ। ਤੁਸੀਂ ਇਸ ਤਕਨੀਕ ਨੂੰ ਸਮਝ ਲਓ ਕਿ ਇਹ ਛਾਤੀ ਦੇ ਸਵਰ ਬੋਲੇ ਜਾ ਰਹੇ ਨੇ। ਜਿਹੜੇ ਅਸੀਂ ਲਫ਼ਜ਼ ਜ਼ੁਬਾਨ ਦੇ ਨਾਲ ਬੋਲਦੇ ਹਾਂ ਉਹਨਾਂ ਨੂੰ ਗਲੇ ਦੇ ਨਾਲ ਮੈਚ ਕਰਨਾ, ਪੇਸਟ ਕਰਨਾ, ਕਾਪੀ ਪੇਸਟ ਕਰਨਾ ਸਿੱਖ ਲਓ, ਤੁਹਾਡੇ ਤੁਹਾਡਾ ਗਲਾ ਜਿਹੜਾ ਬਹੁਤ ਸੋਹਣਾ ਸੁਰੀਲਾ ਹੋਣਾ ਸ਼ੁਰੂ ਹੋ ਜਾਏਗਾ। ਹੁਣ ਅਗਲੀ ਤਕਨੀਕ ਆ ਜਾਂਦੀ ਹੈ ਪੇਟ ਦੀ। ਪੇਟ ਦੇ ਦੇਖੋ ਦੋ ਪਲਟੇ ਮੈਂ ਆਪ ਜੀ ਨੂੰ ਦੱਸਾਂਗਾ। ਪੇਟ ਦੇ ਪਲਟਿਆਂ ਦੇ ਰਿਆਜ਼ ਵਿੱਚ ਕਰਨਾ ਕੀ ਹੈ ਤੁਸੀਂ, ਸਭ ਤੋਂ ਸੌਖਾ ਤਰੀਕਾ ਮੈਂ ਤੁਹਾਨੂੰ ਦੱਸ ਰਿਹਾ। ਦੇਖੋ, ਜਿਹੜੇ ਸੁਰ ਤੋਂ ਚੱਲਣਾ ਹੈ ਉਸੇ ਸੁਰ ਤੇ ਵਾਪਸ ਆ ਜਾਣਾ ਹੈ। ਜਿਹੜੇ ਮੇਰੇ ਕੋਲ ਕਲਾਸਾਂ ਲੈਂਦੇ ਨੇ ਉਹਨਾਂ ਨੂੰ ਪਤਾ ਹੈ ਕਿ ਮੈਂ ਇਹ ਪਲਟਾ ਉਹਨਾਂ ਨੂੰ ਜ਼ਰੂਰ ਕਰਵਾਉਣਾ ਹੁੰਦਾ।
ਠੀਕ ਹੈ। ਹੁਣ ਉਹਦੇ ਵਿੱਚ ਇੱਕ ਹੋਰ ਪਲਟਾ ਮੈਂ ਨਾਲ ਉਹਦੇ ਐਡ ਕਰ ਰਿਹਾ। ਜਿਹੜੇ ਕਲਾਸਿਸ ਲੈ ਰਹੇ ਨੇ, ਜਿਹੜੇ ਸਟੂਡੈਂਟਸ ਨੇ ਮੇਰੇ, ਉਹ ਵੀ ਦੇਖ ਲੈਣ ਤੇ ਜਿਹੜੇ ਨਵੇਂ ਸਬਸਕ੍ਰਾਈਬਰ ਨੇ, ਜਿਹੜੇ ਪਹਿਲੀ ਵਾਰ ਵੀਡੀਓ ਦੇਖ ਰਹੇ, ਉਹ ਵੀ ਦੇਖ ਲੈਣ। ਆਪ ਜੀ ਵਾਸਤੇ ਬੜੀ ਚੀਜ਼ ਵਧੀਆ ਹੋਏਗੀ ਇਹ। ਜਿਨ੍ਹਾਂ ਨੂੰ ਪੇਟ ਤੋਂ ਨਹੀਂ ਗਾਣਾ ਆਉਂਦਾ, ਉਹ ਦੇਖ ਲੈਣ ਤਰੀਕਾ ਕੀ ਹੈ। ਦੇਖੋ, ਸਾ ਗਾ ਰੇ ਸਾ, ਠੀਕ ਹੈ, ਵਾਪਸ ਸਾ ਤੇ ਹੀ ਆ ਜਾਣਾ। ਤੇ ਇਹਦੇ ਵਿੱਚ ਕੀ ਕਰਨਾ ਹੈ? ਇਹਦੇ ਵਿੱਚ ਆਕਾਰ ਹੈ ਜਿਹੜਾ, ਉਹ ਵਾਪਸ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਸੁਰ ਬੋਲੇ, ਉਸ ਤਰ੍ਹਾਂ ਆਕਾਰ ਵੀ ਲਾਉਣਾ। ਹਵਾ ਭਰ ਲੈਣੀ ਹੈ ਪੇਟ ਦੇ ਵਿੱਚ, ਅਰੋਹ ਦੇ ਵਿੱਚ ਇੱਕ ਸਾਹ ਤੇ ਅਵਰੋਹ ਦੇ ਵਿੱਚ ਦੋ ਸਾਹ, ਦੋ ਸਾਹਾਂ ਦੇ ਵਿੱਚ ਇਹ ਪਲਟਾ ਹੋਏਗਾ। ਦੇਖੋ, ਇਹ ਹੈ ਪੇਟ ਦੇ ਸੁਰਾਂ ਨੂੰ ਥੋੜਾ ਜਿਹਾ ਖੋਲਣ ਵਾਸਤੇ ਰਿਆਜ਼, ਠੀਕ ਹੈ। ਹੁਣ ਕਰਨਾ ਕੀ ਹੈ ਅੱਗੇ? ਹਰੇਕ ਸੁਰ ਦੇ ਉੱਤੇ ਹਾ ਬੋਲਣਾ ਹੈ, ਹਾ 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 ਹਾ। ਦੇਖੋ, ਆਪਾਂ ਨਾਰਮਲ ਰੂਟੀਨ ਦੇ ਵਿੱਚ ਜੇ ਕੋਈ ਕਰੁਣਾ ਨਾਲ ਭਰਪੂਰ ਜਾਂ ਅਸੀਂ ਥੱਕੇ ਹੋਈਏ ਜਾਂ ਅਸੀਂ ਕੋਈ ਦਰਦ ਹੋ ਜਾਏ ਜਾਂ ਕੋਈ ਤਕਲੀਫ ਹੋਵੇ ਤਾਂ ਅਸੀਂ ਹਾਏ ਬੋਲਦੇ ਹਾਂ, ਹਾਏ ਹਾਏ ਮੈਂ ਮਰ ਗਿਆ, ਹਨਾ, ਹਾਏ। ਤਾਂ ਤੁਸੀਂ ਜਦੋਂ ਹਾਏ ਬੋਲਦੇ ਹੋ ਹਾ, ਤਾਂ ਉਹ ਪੇਟ ਦੇ ਵਿੱਚੋਂ ਆਉਂਦਾ। ਤਾਂ ਤੁਸੀਂ ਰਿਆਜ਼ ਦੇ ਵਿੱਚ ਵੀ ਹਾ ਹਾ, ਜਿਹਨੂੰ ਹਾਕਾਰ ਦਾ ਰਿਆਜ਼ ਕਹਿੰਦੇ ਨੇ। ਦੇਖੋ, ਹਾ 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 ਹਾ। ਹਰ ਵਾਰੀ ਤੁਹਾਡਾ ਪੇਟ ਹੈ ਜਿਹੜਾ ਉਹ ਧਮਕਣਾ ਚਾਹੀਦਾ ਹਰੇਕ ਸੁਰ ਦੇ ਉੱਤੇ। ਸਾਹ ਨੂੰ ਖਿੱਚ ਲੈਣਾ ਤੇ ਹਰੇਕ ਸੁਰ ਦੇ ਉੱਤੇ ਹਾ ਹਾ ਹਾ, ਇਹਦਾ ਰਿਆਜ਼ ਕਰਨਾ, ਠੀਕ ਹੈ। ਹਾ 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 ਹਾ, ਫਿਰ ਇਹਨੂੰ ਤੇਜ਼ ਕਰ ਦੇਣਾ, ਹਾ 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 ਹਾ। ਇਹ ਬਿਲਕੁਲ ਉਸੇ ਤਰ੍ਹਾਂ ਹੀ ਹੋਏਗਾ ਕਿ ਜਿਸ ਤਰ੍ਹਾਂ ਕੋਈ ਬਹੁਤ ਜ਼ਿਆਦਾ ਤੇਜ਼ ਤੇਜ਼ ਹੱਸਦਾ ਹੁੰਦਾ। ਜਦੋਂ ਹੱਸਦੇ ਹਾਂ ਆਪਾਂ, ਸਾਡਾ ਪੇਟ ਦੁਖਣ ਲੱਗ ਜਾਂਦਾ ਨਾ, ਤਾਂ ਹੱਸਣਾ ਵੀ ਉਸੇ ਤਰ੍ਹਾਂ ਪੇਟ ਵਾਸਤੇ ਬਹੁਤ ਵਧੀਆ, ਸਿਹਤ ਵਾਸਤੇ ਬਹੁਤ ਵਧੀਆ। ਤਾਂ ਹੀ ਕਹਿੰਦੇ ਨੇ ਕਿ ਹੱਸਣਾ ਚਾਹੀਦਾ ਖੁੱਲ੍ਹ ਕੇ, ਤਾਂ ਕਿ ਸਾਡੀ ਸਿਹਤ ਹੈ ਜਿਹੜੀ ਹੱਸਣ ਦੇ ਨਾਲ ਰਿਲੇਟਡ ਹੈ। ਸੰਗੀਤ ਦੇ ਵਿੱਚ ਵੀ ਉਸੇ ਤਰ੍ਹਾਂ ਹਾਕਾਰ ਦਾ ਰਿਆਜ਼ ਹੈ ਜਿਹੜਾ ਤੁਸੀਂ ਕਰਨਾ ਹੈ। ਹਾਕਾਰ ਦੇ ਰਿਆਜ਼ ਦੇ ਵਿੱਚ ਤੁਸੀਂ ਕੋਈ ਵੀ ਗੱਲ ਕਰਨੀ ਹੈ ਤਾਂ ਹਾ ਬੋਲ ਕੇ ਕਰਨੀ ਹੈ। ਦੇਖੋ, ਆਪਾਂ ਪਹਿਲਾਂ ਗੱਲ ਕੀਤੀ ਸੀ ਵੀ ਸੁਰਾਂ ਦੇ ਉੱਤੇ ਗੱਲਾਂ ਕਰਨੀਆਂ ਸਿੱਖ ਲਓ, ਸਾ ਦੇ ਉੱਤੇ, ਰੇ ਦੇ ਉੱਤੇ ਕਿੱਦਾਂ ਗੱਲ ਕਰਨੀ ਹੈ। ਹੁਣ ਹਾ ਬੋਲਣਾ, ਫਿਰ ਗੱਲ ਕਰਨੀ ਹੈ। ਦੇਖੋ, ਹਾਏ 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 ਹਾ, ਸਾਹ ਖਿੱਚਣਾ, ਹਾਏ ਮੇਰਾ ਸੁਰ ਲੱਗ ਗਿਆ, ਹਾਏ ਇਹ ਰੇ ਸੁਰ ਹੈ, ਹਾਏ ਇਹ ਗਾ ਹੈ, ਹਾਏ ਇਹ ਮਾਂ ਹੈ। ਹਰ ਇੱਕ ਕੋਈ ਵੀ ਗੱਲ ਕਰਨੀ ਹੈ ਤੁਸੀਂ, ਜਿਵੇਂ ਪਹਿਲਾਂ ਆਪਾਂ ਸਿੱਖਿਆ, ਤਾਂ ਉਹਨੂੰ ਹਾ ਜਾਂ ਹਾਏ ਬੋਲ ਕੇ ਹੀ ਸ਼ੁਰੂ ਕਰਨਾ ਹੈ, ਠੀਕ ਹੈ। ਇਹਦੇ ਨਾਲ ਤੁਹਾਨੂੰ ਗਾਉਂਦੇ ਹੋਏ ਪੇਟ ਦੇ ਵਿੱਚ, ਪੇਟ ਤੋਂ ਕਿਸ ਤਰ੍ਹਾਂ ਗਾਈਦਾ ਹੁੰਦਾ, ਇਹਦਾ ਤੁਹਾਨੂੰ ਤਰੀਕਾ ਪਤਾ ਲੱਗ ਜਾਏਗਾ। ਸੋ ਇੰਨੀਆਂ ਕੁ ਗੱਲਾਂ ਵਿਚਾਰਾਂ ਦੇ ਨਾਲ ਆਪ ਜੀ ਨੇ ਦੇਖਿਆ ਕਿ ਵੋਕਲ ਗਲੇ ਦਾ ਰਿਆਜ਼ ਕਿਸ ਤਰ੍ਹਾਂ ਹੈ, ਆਕਾਰ ਦਾ ਰਿਆਜ਼ ਕਿਸ ਤਰ੍ਹਾਂ ਹੈ ਤੇ ਹਾਕਾਰ ਦੇ ਰਿਆਜ਼ ਦਾ ਸਾਨੂੰ ਕੀ ਫਾਇਦਾ। ਮੈਂ ਤਿੰਨ ਚਾਰ ਤਰੀਕੇ ਦੇ ਨਾਲ ਆਪ ਜੀ ਨੂੰ ਦੱਸਣ ਦੀ ਕੋਸ਼ਿਸ਼ ਕੀਤੀ, ਆਪ ਜੀ ਉਮੀਦ ਹੈ ਸਮਝ ਗਏ ਹੋਵੋਗੇ। ਜਿਹੜੇ ਪੇਟ ਤੋਂ ਨਹੀਂ ਗਾ ਸਕਦੇ ਸੀ, ਉਹ ਇਸ ਰਿਆਜ਼ ਨੂੰ ਲਗਾਤਾਰ ਇੱਕ ਮਹੀਨੇ ਤੱਕ ਕਰਨ, ਆਪ ਜੀ ਦਾ ਪੇਟ ਵੀ, ਪੇਟ ਦੇ ਵਿੱਚੋਂ ਆਪ ਜੀ ਦੇ ਸਾਊਂਡ ਆਣੀ ਸ਼ੁਰੂ ਹੋ ਜਾਏਗੀ। ਜਿਹੜੇ ਸੁਰ ਪੇਟ ਦੇ ਨੇ, ਉਹ ਸੁਰ ਜਿਹੜੇ ਨੇ ਉਹ ਸਹੀ ਤਰੀਕੇ ਨਾਲ ਆਪ ਜੀ ਦੀ ਸੁਰਾਂ ਦੇ ਵਿੱਚ ਜਾਂ kirtan ਦੇ ਵਿੱਚ ਲੱਗਣੇ ਸ਼ੁਰੂ ਹੋ ਜਾਣਗੇ, ਗੀਤ ਦੇ ਗੀਤ ਦੇ ਵਿੱਚ ਲੱਗਣੇ ਸ਼ੁਰੂ ਹੋ ਜਾਣਗੇ। ਇਸ ਕਰਕੇ ਉਮੀਦ ਹੈ ਕਿ ਆਪ ਜੀ ਇਸ ਵੀਡੀਓ ਨੂੰ ਦੇਖ ਕੇ ਜ਼ਰੂਰ ਸਿੱਖੇ ਹੋਵੋਗੇ ਛਾਤੀ ਤੋਂ ਕਿਸ ਤਰ੍ਹਾਂ ਗਾਣਾ ਚਾਹੀਦਾ, ਕਿਸ ਤਰ੍ਹਾਂ ਰਿਆਜ਼ ਕਰਨਾ ਹੈ ਅਤੇ ਕਿਸ ਤਰ੍ਹਾਂ ਆਪ ਜੀ ਨੇ ਗਲੇ ਤੋਂ, ਪੇਟ ਤੋਂ, ਛਾਤੀ ਤੋਂ ਗਾਣਾ ਹੈ। ਸੋ ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਆਪ ਜੀ ਨੂੰ ਵੀਡੀਓ ਸਮਝ ਆਈ ਹੋਵੇ ਜਾਂ ਕੁਝ ਨਾ ਸਮਝ ਆਇਆ ਹੋਵੇ ਤਾਂ ਆਪ ਜੀ ਮੈਨੂੰ ਕਮੈਂਟ ਜ਼ਰੂਰ ਕਰਕੇ ਦੱਸਣਾ, ਤੇ ਜੇ ਆਪ ਜੀ ਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਣਾ ਕਿ ਆਪ ਜੀ ਇਸ ਗੱਲ ਨੂੰ ਸਮਝ ਗਏ ਤੇ ਅੱਜ ਤੋਂ ਬਾਅਦ ਆਪ ਜੀ ਇਸ ਤਰੀਕੇ ਨਾਲ ਰਿਆਜ਼ ਕਰੋਗੇ। ਸ਼ਬਦ kirtan ਆਪਾਂ ਬਾਅਦ ਵਿੱਚ ਜਦੋਂ ਕਰਾਂਗੇ ਤਾਂ ਉਹਦਾ ਇਹਦਾ ਇਫੈਕਟ ਆਪ ਜੀ ਨੂੰ ਸ਼ਬਦ kirtan ਵਿੱਚ ਦਿਖੇਗਾ। ਜਲਦੀ ਅਗਲੀ ਵੀਡੀਓ ਵਿੱਚ ਮਿਲਾਂਗੇ ਜੀ। ਆਪ ਜੀ ਦਾ ਬਹੁਤ ਧੰਨਵਾਦ ਜਿਹੜੇ ਚੈਨਲ ਨਾਲ ਜੁੜੇ ਨੇ। ਜਿਹੜੇ ਨਵੇਂ ਜੁੜੇ ਨੇ ਉਹਨਾਂ ਨੂੰ ਬੇਨਤੀ ਹੈ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।